ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੋਨੇ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਪ੍ਰਗਟ ਭਾਈ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਸੱਜਰ ਸੂਈਆਂ, ਦੋ ਮੱਝਾਂ ਤੇ ਇੱਕ ਗਾਂ ਗੱਭਣ ਦੋਸਤੋ ਤੁਹਾਨੂੰ ਦਿਖਾਉਣੀ ਹੈ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਜਾਣਕਾਰੀ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਦੂਜੀ ਬੇਨਤੀ ਦੋਸਤੋ ਇਹ ਹੈ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਖੜੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਦੋਸਤੋ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕੇ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਜਾਣਕਾਰੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਪਿੰਡ ਭਾਜੀ ਆਪਣਾ ਨੂਨੇ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਤਹਿਸੀਲ ਤਰਨਤਾਰਨ।
ਹਾਂਜੀ।
ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਆ ਬਿਆਸੀ ਅਠਾਸੀ ਤਰਤਾਲੀ ਨੌ ਸੰਤਾਲੀ।
ਅੱਛਾ, ਅੱਜ ਵੀਰ ਜੀ ਕਿੰਨੇ ਪਸ਼ੂ ਸੇਲ ਤੇ?
ਪਸ਼ੂ ਆ ਦੋ ਮੱਝਾਂ, ਤਿੰਨ ਗਾਵਾਂ ਨੇ।
ਤਿੰਨ ਗਾਵਾਂ। ਅੱਛਾ, ਦੋਵੇਂ ਮੱਝਾਂ ਸੂਈਆਂ?
ਦੋਵੇਂ ਸੂਈਆਂ, ਦੋ ਮੱਝ- ਗਾਵਾਂ ਸੂਈਆਂ ਨੇ।
ਅੱਛਾ, ਇੱਕ ਗਾਂ ਗੱਭਣ ਹੈ।
ਹਾਂਜੀ, ਇੱਕ ਗੱਭਣ।
ਹਾਂਜੀ, ਸ਼ੁਰੂ ਕਰਦੇ ਹਾਂ ਪਹਿਲਾਂ ਇਸ ਮੱਝ ਤੋਂ।
ਆਹ ਝੋਟੀ ਤੋਂ ਕਰ ਲੈਂਦੇ।
ਹਾਂਜੀ, ਇਹ ਮੱਝ ਦੀ ਕੀ ਡਿਟੇਲ ਹੈਗੀ ਜੀ?
ਇਹ ਭਾਜੀ ਪਹਿਲਾ ਸੂਆ ਜੋ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਕਰੀਬ ਵੀਹ ਕੁ ਦਿਨ, ਵੀਹ ਬਾਈ ਦਿਨ ਹੋ ਗਏ ਆ।
ਬੱਚਾ ਕੀ ਦਿੱਤਾ ਨੇ?
ਮਗਰ ਕੱਟੀ ਭਾਜੀ।
ਅੱਛਾ ਜੀ, ਹੁਣ ਜਿਹੜਾ ਦੁੱਧ ਕਿੰਨਾ ਤਿਆਰ ਥੱਲੇ?
ਹਾਂਜੀ। ਮੌਕੇ ਤੇ ਹੁਣ ਦੁੱਧ ਨੌ ਕੁ ਦੇ ਕਰੀਬ ਚੱਲਣ ਦੀ।
ਨੌ ਕੁ ਲੀਟਰ ਹੈਗਾ।
ਹਾਂਜੀ, ਨੌ।
ਵਧੂਗਾ ਦੁੱਧ ਹੋਰ?
ਦੁੱਧੋਂ ਵੇਖੋ ਹੁਣ ਸਾਂਭਦੇ ਹੀ ਆ ਭਾਜੀ, ਤੁਹਾਨੂੰ ਪਤਾ।
ਖੋਲੋ ਉਹਨੂੰ ਇੱਕ ਵਾਰੀ ਖੋਲ ਕੇ ਦਿਖਾਈਏ। ਟਾਈਮ ਕਿੰਨਾ ਹੋ ਗਿਆ ਸੂਈ ਨੂੰ ਆਖਿਆ ਜੀ?
ਵੀਹ ਬਾਈ ਕੁ ਦਿਨ ਹੋ ਗਏ ਭਾਜੀ।
ਵੀਹ ਬਾਈ ਦਿਨ ਦੋਸਤੋ ਸੂਈ ਨੂੰ ਹੋ ਗਏ ਆ। ਦੁੱਧ ਹੁਣ ਵੀਰ ਕਹਿੰਦਾ ਥੱਲੇ ਇਹਦੇ ਨੌ ਕੁ ਲੀਟਰ ਤਿਆਰ ਆ।
ਉਹਦਾ ਖੋਖ ਲੱਤਾ ਬਸ ਸਿੰਘ ਦਾ ਕੋਈ ਚੱਕਰ ਨਹੀਂ।
ਬਾਕੀ ਜਿਹੜਾ ਵੀ ਵੀਰ ਖੜੂਗਾ ਉਹਦੀ ਸੇਵਾ ਤੇ ਡਿਪੈਂਡ ਕਰਦਾ, ਦੁੱਧ ਵੱਧ ਵੀ ਸਕਦੀ ਹੈ, ਇੰਨਾ ਵੀ ਰਹਿ ਸਕਦਾ।
ਝੋਟੀ ਵੀ ਤਗੜੀ ਹੈ।
ਹਵਾਨਾ ਦੋਸਤੋ ਚੰਗਾ ਵਧੀਆ, ਥਣ ਵੀ ਚੰਗੀ ਵਿੱਥ ਤੇ, ਚੰਗੇ ਕੱਦ ਕਾਠ ਵਾਲੀ ਹੈ। ਲੈ ਆ ਵੀਰ ਮੋੜ ਦਾ।
ਆ ਸਿੰਘ ਦਾ ਬਸ ਕੋਈ ਨਹੀਂ ਲੱਥਾ, ਬਾਕੀ ਝੋਟੀ ਬਹੁਤ ਨੱਕ ਬਣਾਤਾ।
ਸਿੰਘ ਦਾ ਖੋਪ ਇੱਕ ਦਾ ਲੱਥਾ ਵਾ ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ ਦੁਬਾਰਾ। ਥਣ ਵੀ ਦੋਸਤੋ ਚੰਗਾ ਵਿਰਲ ਤੇ। ਸੁਬਾਹ ਦਾ ਟਾਈਮ ਹੈ ਵੀਡੀਓ ਬਣਾਉਣ ਦਾ। ਪੁੱਛਦੇ ਹਾਂ ਵੀਰ ਨੂੰ ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਮੁੱਲ ਭਾਜੀ ਕਾਨੂੰ ਕਰੀਏ ਸੱਠ ਕਰੀ ਜਾਈਏ।
ਹਾਂਜੀ, ਅਠਵੰਜਾ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ ਜੀ।
ਹਾਂ, ਅਠਵੰਜਾ ਹਜ਼ਾਰ ਚ ਮਾਨ ਕਰਦਾ। ਹਾਂਜੀ ਭਾਜੀ।
ਠੀਕ ਹੈ ਜੀ। ਦੂਜੇ ਨੰਬਰ ਤੇ ਵੀਰ ਜੀ ਇਸ ਮੱਝ ਦੀ
ਇਹ ਭਾਜੀ ਦੂਜੇ ਸੂਏ, ਇਹਦੇ ਕਰੀਬ ਨੌ ਕੁ ਕਿਲੋ ਦੁੱਧ ਚੱਲਣ ਦੀ ਰੋਜ਼।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਵੀ ਗਏ ਮਨਾ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਦਿਨਾਂ ਹੋ ਗਏ ਸੂਈ ਨੂੰ।
ਹਾਂਜੀ।
ਦੁੱਧੋਂ ਵਧੂਗੀ ਹੋਰੇ?
ਦੁੱਧ ਇਹ ਚੱਲੂ, ਮੈਲੇ ਦਾ ਨਹੀਂ ਆਈ ਭਾਜੀ।
ਅੱਛਾ ਜੀ।
ਹਾਂਜੀ।
ਅੱਛਾ, ਇਹਨੇ ਕੀ ਬੱਚਾ ਦਿੱਤਾ?
ਇਹਦੇ ਮਗਰ ਕੱਟੀ ਭਾਜੀ।
ਕੱਟੀ ਹੈ ਜੀ।
ਹਾਂਜੀ।
ਨੌ ਦਸ ਦਿਨ ਹੋ ਗਏ ਸੂਈ ਨੂੰ ਆਖਿਆ ਜੀ?
ਆਹੋ, ਇੰਨੇ ਹੋ ਗਏ, ਦਸ ਬਾਰਾਂ ਕੁ ਦਿਨ ਹੋ ਗਏ ਇੰਨੇ ਕੁ।
ਠੀਕ ਹੈ ਜੀ। ਬਾਰਾਂ ਤੇਰਾਂ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਨੌ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਆ, ਦੂਜਾ ਸੂਆ ਸੂਈ ਹੈ। ਬੱਚਾ ਨੇ ਕੱਟੀ ਦਿੱਤੀ ਹੈ। ਖੋਲ ਕੇ ਤੁਹਾਨੂੰ ਇਹ ਵੀ ਦਿਖਾਉਣੇ ਇੱਕ ਵਾਰੀ।
ਇਹ ਵੀ ਚੰਗੇ ਕੱਦ ਕਾਠ ਵਾਲੀ ਮੱਝ, ਥਣ ਇਹਦਾ ਵੀ ਚੰਗਾ ਵਿਰਲ ਤੇ ਕੰਪੈਕਟ ਜਿਹਾ ਹਵਾਨਾ ਤਿਆਰ ਕੀਤਾ ਮੱਝ ਨੇ। ਲਿਓ ਜੀ ਮੁੱਲ।
ਇਹ ਵੜ ਗਈ ਆ ਓਏ ਵੇ, ਤੂੰ ਕਾਹਲੀ ਕੱਟੀ।
ਉਹ ਵੀ ਵਧੀਆ। ਆਹ ਛੋਟੀ ਨੇ ਤੇ
ਥਣ ਦੋਸਤੋ ਇਹਦਾ ਚੰਗਾ ਵਿਰਲ ਤੇ ਚੰਗਾ ਮੁੱਠੀ ਵਾਲਾ ਥਣ, ਚਵਾਲਾ ਵਧੀਆ। ਪੁੱਛਦੇ ਹਾਂ ਵੀਰ ਨੂੰ ਇਹਦਾ ਕੀ ਮੁੱਲ ਕਰਦਾ ਵੀਰ। ਹਾਂਜੀ ਭਾਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਮੁੱਲ ਭਾਈ ਕਰਨ ਨੂੰ ਪੰਜਾਹ ਕਰੀ ਜਾਈਏ, ਅਠਤਾਲੀ ਹਜ਼ਾਰ ਚ ਮਾਨ ਤਾਨ ਕਰ ਦਾਂਗੇ।
ਹਾਂਜੀ, ਅੜਤਾਲੀ ਹਜ਼ਾਰ ਚ ਮਾਨਤਨ ਹੋ ਜੂਗਾ ਜੀ।
ਹਾਂਜੀ ਭਾਈ।
ਉਸ ਤੋਂ ਅੱਗੇ ਇਹ ਗਾਂ ਦੇ ਬਾਰੇ ਦੱਸੋ ਜੀ।
ਇਹ ਭਾਈ ਦੂਜਾ ਲਾ ਲਓ, ਮੈਂ ਤੀਜਾ ਲਾ ਲਓ, ਹੈ ਤੇ ਦੂਜਾ ਹੀ ਆ, ਥੋੜੀ ਜਿਹੀ ਸਰੀਰ ਪੱਖੋਂ ਲੱਸੀ ਉਦਾਂ ਤੇ ਮਤਲਬ ਇਹ ਲੈ ਲਓ ਦਸ ਬਾਰਾਂ ਦਿਨ।
ਹਾਂਜੀ, ਅੱਛਾ ਜੀ, ਦਸ ਬਾਰਾਂ ਦਿਨ ਖੜਦੀ ਹੈ ਜੀ।
ਹਾਂਜੀ ਤਾਂ ਬਾਕੀ ਦਾ ਠੰਡੀ ਸੀਲ ਬਹੁਤ ਹੈ, ਜਿੰਨਾ ਮਰਜ਼ੀ ਦੇ
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾ ਦੂਗੀ? ਅੱਛਾ ਠੀਕ ਹੈ। ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਬਾਰਾਂ ਤੇਰਾਂ ਵਜੇ ਭਾਈ ਜਾਊਗੀ, ਬਾਕੀ ਜੇ ਚਲੋ ਸੇਵਾ ਡਿਪੈਂਡ ਆਪਾਂ ਕਿ ਕਿਹੜੀ ਆਪਣੀ ਘਰ ਦੀ ਆ।
ਬਾਰਾਂ ਤੇਰਾਂ ਕਿਲੋ ਚਲੂ। ਠੀਕ ਹੈ ਜੀ, ਖੋਲੋ ਇਹਨੂੰ ਤੋਰੀਏ ਫਿਰ।
ਲੋ ਜਾ, ਆਹ ਸੋਟੀ ਕਿਦਾਂ ਦੀ ਹੈ?
ਮੈਨੂੰ ਸਿੰਘ ਮਾਰਦਾ ਮੇਰੀ ਬਾਂਹ ਲਾ।
ਦੋਸਤੋ ਬਾਰਾਂ ਤੇਰਾਂ ਦਿਨ ਜੇ ਖੜਦੀ ਹੈ, ਦੂਜਾ ਸੂਆ ਲਾ ਲਓ ਵੀਰ ਕਹਿੰਦਾ, ਭਾਵੇਂ ਤੀਜਾ ਲਾ ਲਓ, ਦੁੱਧ ਕਰੂਗੀ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਵੀਰਾਂ ਦਾ। ਕੱਦ ਕਾਠ ਚੰਗਾ ਵਾ, ਥੋੜ੍ਹੀ ਜੀ ਸਿਹਤ ਪੱਖੋਂ ਲਿੱਸੀ ਹੈ। ਲੈ ਜੀ ਮੁੱਲ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਪਿਆ ਹੈ ਚਾ ਦਸ ਬਾਰਾਂ ਦਿਨ, ਉਸ ਹਿਸਾਬ ਦੇ ਨਾਲ ਹਵਾਨਾ ਚੰਗਾ ਤਿਆਰ ਕਰੂਗੀ।
ਹਟ।
ਹਾਂ ਜੀ ਦੋਸਤੋ, ਵਿੱਥ ਵੀ ਕਾਫੀ ਕਰੂਗੀ। ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਆ?
ਇਹਦਾ ਭਾਜੀ ਤੁਹਾਨੂੰ ਆਪਾਂ ਅਠਾਈ ਉਨੱਤੀ ਕਰੀ ਜਾਈਏ, ਇਹਦਾ ਆਪਾਂ ਕਰ ਦਾਂਗੇ ਸਤਾਈ ਹਜ਼ਾਰ ਚ ਮਾਨਤਾਨ।
ਹਾਂਜੀ, ਸਤਾਈ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਭਾਜੀ।
ਠੀਕ ਹੈ ਜੀ। ਉਸ ਤੋਂ ਅੱਗੇ ਜਿਹੜੀ ਇਹ ਗਾਂ, ਇਹਦਾ ਕੀ?
ਇਹ ਭਾਜੀ ਪਹਿਲਾਂ ਜੋ।
ਪਹਿਲਾ ਸੂਆ ਸੂਈ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਅੱਜ ਪੰਜ ਕੁ ਦਿਨ ਹੋਏ, ਪੰਜ ਛੇ ਦਿਨ।
ਬੱਚਾ ਕੀ ਦਿੱਤਾ ਨੇ?
ਵੱਛੀ ਭਾਜੀ ਮਗਰ।
ਵੱਛੀ ਦਿੱਤੀ ਹੈ।
ਹਾਂਜੀ।
ਹੁਣ ਦੁੱਧ ਕਿੰਨਾ ਤਿਆਰ ਥੱਲੇ?
ਦੁੱਧ ਹੁਣ ਇਹਦੇ ਥੱਲੇ ਤੇ ਬੋਲਾ ਸੀ ਆਪਾਂ ਅੱਠ ਕਰੀਬ ਤੇ ਚੋਇਆ ਸੀ, ਮਤਲਬ ਅੱਠ ਉਹਦੇ ਅੱਠ
ਚੋਣੇ ਆ, ਚੋਣੇ ਆ।
ਅੱਠ ਦੇ ਲਾਗੇ ਬਣਾ ਗਈ ਭਾਈ ਬੋਲਾ।
ਅੱਠ ਕੁ ਲੀਟਰ ਵਧੂਗਾ ਦੁੱਧ ਹੋਰ?
ਹਾਂਜੀ। ਦੁੱਧ ਵਧਣੀ ਚਾਹੀਦੀ ਭਾਜੀ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਏ ਛੇ ਕੁ ਪੰਜ ਛੇ ਕੁ ਦਿਨ ਹੋ ਗਏ, ਛੇ ਹੀ ਲਾ ਲਓ।
ਪੰਜ ਦਿਨ ਹੋਏ ਜੋ
ਠੀਕ ਹੈ ਜੀ, ਖੋਲੋ ਉਹਨੂੰ।
ਮੈਂ ਤਾਂ ਮੈਂ ਤਾਂ ਕਰ
ਪੰਜ ਛੇ ਦਿਨ ਦੋਸਤੋ ਵੀਰਾਂ ਦਾ ਸੂਈ ਨੂੰ ਹੋ ਗਏ ਆ, ਪਹਿਲਾ ਸੂਆ ਸੂਈ ਆ।
ਥਣ ਥੁਣ ਦੋਸਤੋ ਚੰਗਾ ਵਾ, ਸਰੀਰ ਪੱਖੋਂ ਥੋੜ੍ਹੀ ਜਿਹੀ ਵੀ ਲਿੱਸਾਪਨ ਰੱਖਦੀ। ਮੋੜ ਲਾ ਵੀ। ਸਾਹੀਵਾਲ ਦੇ ਨਾਲ ਇਹ ਕ੍ਰਾਸ ਹੈ। ਥਣ ਥੁਣ ਵੀ ਦੋਸਤੋ ਚੰਗਾ ਵਿਰਲ ਤੇ ਕੰਪੈਕਟ ਜਿਹਾ ਹਵਾਨਾ ਹੈਗਾ ਥੱਲੇ। ਨੰਬਰ ਮੈਂ ਦੋਸਤੋ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਪਸੰਦ ਆਊਗੀ ਕਾਲ ਤੁਸੀਂ ਕਰਕੇ ਵੀਰ ਨਾਲ ਰੇਟ ਕਰਨਾ। ਹਾਂਜੀ ਵੀਰ ਜੀ, ਇਸ ਗਾਂ ਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਭਾਈ ਆਪਾਂ ਕਰਨ ਨੂੰ ਵੀਹ ਕਰੀਏ, ਕਰੀਏ ਉੱਨੀ, ਇਹਦਾ ਅਠਾਰਾਂ ਹਜ਼ਾਰ ਜਮਾਨ ਕਰ ਲਾਂਗੇ।
ਹਾਂਜੀ, ਅਠਾਰਾਂ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ ਜੀ।
ਹਾਂਜੀ।
ਠੀਕ ਹੈ ਜੀ। ਇਹਦਾ ਬੱਚਾ ਕਿਹੜਾ? ਆਹ ਵੱਛੀ ਦੀ, ਆਹ ਨਿੱਕੀ ਜਿਹੀ ਵੱਛੀ ਦੀ।
ਹਾਂਜੀ, ਆਹ ਵੱਛੀ ਨਿੱਕੀ ਜੀ। ਹਾਂਜੀ ਹਾਂਜੀ ਜੀ ਵੱਛੀ।
ਦੋਸਤੋ ਆਹ ਵੱਛੀ ਇਹਦੀ। ਉਸ ਤੋਂ ਅੱਗੇ ਇਹਦੇ ਬਾਰੇ ਦੱਸੋ ਇਹਦੀ।
ਇਹ ਭਾਈ ਦੂਜੇ ਸੂਏ ਸੂਈ ਹੈ।
ਦੂਜਾ ਸੂਆ ਸੂਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ ਹੋ ਹੀ ਗਿਆ ਮਹੀਨਾ ਹੀ ਲਾ ਲਓ ਭਾਈ, ਮਹੀਨਾ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਅੱਛਾ, ਇਹਨੇ ਕੀ ਦਿੱਤਾ ਬੱਚਾ?
ਬੱਚਾ ਭਾਈ ਆ।
ਦੋਸਤੋ ਆਹ ਵੱਛਾ ਦਿੱਤਾ ਜਿਹਨੇ, ਸੂਈ ਨੂੰ ਇੱਕ ਮਹੀਨਾ ਹੋ ਗਿਆ ਵੀਰਾਂ ਦਾ। ਹੁਣ ਦੁੱਧ ਕਿੰਨਾ ਤਿਆਰ ਵੀਰ ਤੇ?
ਦੁੱਧ ਤੇ ਭਾਜੀ ਨੌ ਤੇ ਚੱਲਣ ਦੀ, ਥੋੜੀ ਹੀਟ ਚ ਆਈ ਕਰਕੇ ਥੋੜਾ ਜਿਹਾ ਫਰਕ ਪਾ ਗਈ ਦੁੱਧ ਦਾ।
ਅੱਛਾ ਜੀ, ਖੋਲੋ ਇਹਨੂੰ ਵੀਰ।
ਹਾਂਜੀ, ਜਿਹੜੀ ਦੱਸਣੀ ਗੱਲ ਚੰਗੀ ਹੈ ਡੈਡੀ ਕੋਲ।
ਠੀਕ ਠੀਕ। ਦੋਸਤੋ ਵੀਰ ਕਹਿੰਦਾ ਇੱਕ ਮਹੀਨਾ ਹੋ ਗਿਆ ਸੂਈ ਨੂੰ, ਇਸ ਵੇਲੇ ਥੋੜ੍ਹੀ ਹੀਟ 'ਚ ਆਉਣ ਕਰਕੇ ਥੋੜ੍ਹਾ ਜਿਹਾ ਦੁੱਧ ਘਟਾ ਗਈ ਹੈ। ਕੱਦ ਕਾਠ ਦੋਸਤੋ ਚੰਗਾ ਹੈ ਗਾਂ ਦਾ।
ਮੈਂ ਮਾਰਨਾ ਬੜਾ ਹੀ ਇਹ ਹਿਸਾਬ ਲਾ ਲਾ।
ਠੀਕ ਹੈ ਜੀ। ਨੌ ਕੁ ਲੀਟਰ ਦੁੱਧ ਕਹਿੰਦਾ ਵੀਰ ਇਹਦੇ ਥੱਲੇ ਤਿਆਰ ਹੈ ਜਿਹੜਾ। ਤੋਰ ਦੋ, ਤੋਰ ਦੋ, ਤੋਰ ਦੋ, ਥੋੜ੍ਹੀ ਤੋਰ ਦੋ, ਮੋੜ ਲਓ ਜੀ।
ਉਹ ਮੱਝਾਂ ਕੇ ਥਾਂ ਚੋਈ ਹੈ।
ਥਣ ਦੋਸਤੋ ਕਾਫੀ ਖੂਬਸੂਰਤ ਲੱਗਾ, ਮੁੱਠੀ ਵਾਲਾ ਥਣ ਹੈ। ਬੱਚਾ ਨੇ ਵੱਛਾ ਦਿੱਤਾ, ਇੱਕ ਮਹੀਨਾ ਸੂਈ ਨੂੰ ਹੋ ਗਿਆ ਵੀਰਾਂ ਦਾ।
ਕਰਮ ਵਾਲੀਏ।
ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਭਾਈ ਅਠਾਈ ਹਜ਼ਾਰ ਚ ਮਾਨਤਾਨ ਕਰ ਲਾਂਗੇ।
ਅਠਾਈ ਹਜ਼ਾਰ ਤੋਂ ਮਾਨਤਾਨ ਹੋ ਜੂਗੇ। ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਵੀਰ ਜੀ?
ਨਹੀਂ ਬਹੁਤ ਮੇਰਾ ਵੀ। ਬਾਕੀ ਵੀਰ ਜੀ ਆਪਣੇ ਆਉਣ, ਜਿਹੜਾ ਗੱਭਣ ਡੰਗਰ ਉਹਨੂੰ ਚ ਪਰਖਾ ਆਪਣੇ ਕਾ ਮਤਲਬ ਥੱਲੇ ਦਾ ਨਾ, ਤੇ ਜਿਹੜਾ ਚੋਣ ਵਾਲਾ ਡੰਗਰ ਉਹ ਚਵਾਈਆਂ ਕਰਨ ਵੀਰ ਦੋ ਚਾਰ ਟਾਈਮ।
ਹਾਂਜੀ, ਠੀਕ ਠੀਕ ਹੈ ਜੀ।
ਤੇ ਆਹ ਬੱਚੇ ਜੋ ਆਹ ਵੱਡੀ ਆ, ਉਹ ਪਹਿਲੀ ਕੱਟੀ ਮੱਝ ਦੀ ਆ, ਆਹ ਦੂਜੇ ਦੀ।
ਦੋਸਤੋ ਆਹ ਮੱਝਾਂ ਦੇ ਬੱਚੇ ਆ ਦੋਨਾਂ ਦੇ। ਆਹ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਹੈ ਉਹਦੀ ਕੱਟੀ ਹੈ। ਆਹ ਦੋਸਤੋ ਇਹ ਵੀ ਕੱਟੀ ਦੂਜੇ ਨੰਬਰ ਵਾਲੀ ਦੀ, ਦੋਵੇਂ ਕੱਟੀਆਂ ਜੀ।
ਹਾਂਜੀ, ਦੋ ਇਹ ਕੱਟੇ ਹੋਏ, ਦੋਵੇਂ ਕੱਟੀਆਂ ਹੋਈਆਂ।
ਦੋਵਾਂ ਮੱਝਾਂ ਦੇ ਮਗਰ ਦੋਸਤੋ ਕੱਟੀਆਂ ਵਾ, ਇੱਕ ਗਾਂ ਦੇ ਮਗਰ ਵੱਛਾ ਤੇ ਇੱਕ ਦੇ ਮਗਰ ਆਹ ਵੱਛੀ ਹੈ।
ਬਾਕੀ ਚਵਾ ਚੂਣ ਬੜਾ ਪੋਲਾ।
ਸੋ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।